Mehakpreet ਨੇ Live ਆਕੇ ਲੋਕਾਂ ਨੂੰ ਦੱਸਤਾ ਵੱਡਾ ਸੱਚ, ਪਰਿਵਾਰ ਦੇ ਖੋਲ੍ਹਤੇ ਵੱਡੇ ਭੇਦ। ਜੀ ਹਾਂ, ਸੋਸ਼ਲ ਮੀਡੀਆ ਤੇ ਇੱਕ ਮੁੱਦਾ ਕਾਫੀ ਜ਼ਿਆਦਾ ਭਖਿਆ ਹੋਇਆ ਹੈ, ਉਹ ਹੈ ਮਹਿਕਪ੍ਰੀਤ ਗੁਰਸਿੱਖ ਕੁੜੀ ਦਾ ਮਾਮਲਾ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ Mehak Canada ਦੇ ਵਿੱਚ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਸੀ ਤੇ ਮਸ਼ਹੂਰ ਪੰਜਾਬੀ ਵਲੌਗਰ ਮਨਿੰਦਰ ਮਾਂਕੜ ਦੇ ਭਰਾ ਰਵੀ, ਜੋ ਕਿ Mehak ਦਾ ਪਤੀ ਹੈ, ਉਸਨੇ Mehak ਨੂੰ ਇਕੱਲਿਆਂ ਡਿਪਰੈਸ਼ਨ ਦਾ ਇਲਾਜ ਕਰਵਾਉਣ ਦੇ ਲਈ ਪੰਜਾਬ ਭੇਜ ਦਿੱਤਾ ਤੇ ਲੋਕ ਇਸ ਗੱਲ ਤੋਂ ਭੜਕ ਉੱਠੇ ਕਿ ਉਸ ਨੂੰ ਇੰਨੀ ਵੱਡੀ ਮੁਸੀਬਤ ਵਿੱਚ ਇਕੱਲੀ ਨੂੰ ਕਿਉਂ ਪੰਜਾਬ ਭੇਜਿਆ। ਤੇ ਉੱਥੇ ਹੀ ਬਹੁਤ ਸਾਰੇ ਲੋਕਾਂ ਦੇ ਵੱਲੋਂ Mehak ਨੂੰ ਟਰੋਲ ਵੀ ਕੀਤਾ ਗਿਆ ਕਿ Mehak ਪਖੰਡ ਕਰਦੀ ਹੈ ਤੇ ਹੋਰ ਵੀ ਕਾਫੀ ਅਵਾ ਤਵਾ ਲੋਕਾਂ ਦੇ ਵੱਲੋਂ ਉਸ ਦੇ ਬਾਰੇ ਬੋਲਿਆ ਜਾ ਰਿਹਾ ਹੈ। ਪਰ ਹਾਲ ਹੀ ਦੇ ਵਿੱਚ Mehak ਨੇ ਆਪਣੇ ਨਵੇਂ ਵਲੌਗ ਦੇ ਵਿੱਚ ਆ ਕੇ ਲੋਕਾਂ ਨੂੰ ਸੱਚ ਦੱਸ ਦਿੱਤਾ ਹੈ ਤੇ ਆਪਣੇ ਡਿਪਰੈਸ਼ਨ ਨੂੰ ਲੈ ਕੇ ਗਲਤ ਬੋਲਣ ਵਾਲੇ ਲੋਕਾਂ ਨੂੰ ਝਾੜ ਪਾ ਦਿੱਤੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Mehak ਦਾ ਕਹਿਣਾ ਹੈ ਕਿ ਉਹ ਇਸ ਸਮੇਂ ਜਿਸ ਬਿਮਾਰੀ ਦੇ ਵਿੱਚੋਂ ਲੰਘ ਰਹੀ ਹੈ ਉਸ ਦਾ ਨਾਮ ਲੈਣਾ ਸੌਖਾ ਹੈ, ਪਰ ਜੋ ਇਸ ਬਿਮਾਰੀ ਨਾਲ ਪੀੜਤ ਹੈ ਉਸ ਨੂੰ ਹੀ ਪਤਾ ਹੁੰਦਾ ਹੈ ਕਿ ਹਾਲ ਕੀ ਹੁੰਦਾ ਹੈ। ਤੇ ਬਾਕੀ ਉਸਨੇ ਕਿਹਾ ਕਿ ਮੈਂ ਸਰੀਰਕ ਪੱਖੋਂ ਬਿਲਕੁਲ ਠੀਕ ਹਾਂ, ਪਰ ਮੈਂ ਦਿਮਾਗ ਪੱਖੋਂ ਬਹੁਤ ਵੱਡੀ ਬਿਮਾਰੀ ਦੇ ਨਾਲ ਲੜ ਰਹੀ ਹਾਂ ਤੇ ਤੁਹਾਨੂੰ ਮੈਂ ਆਪਣੀਆਂ ਰਿਪੋਰਟਾਂ ਦਿਮਾਗ ਦੀਆਂ ਦਿਖਾ ਨਹੀਂ ਸਕਦੀ ਤੇ ਮੇਰੇ ਨਾਲ ਪਲ-ਪਲ ਦੇ ਵਿੱਚ ਕੀ ਹੋ ਜਾਂਦਾ ਹੈ ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ। ਤੇ ਬਾਕੀ ਉਸਨੇ ਕਿਹਾ ਕਿ ਪਖੰਡ ਜੇ ਮੈਂ ਕੀਤਾ ਹੋਵੇ ਤਾਂ ਮੇਰਾ ਰੱਬ ਜਾਣਦਾ ਹੈ। ਤੇ ਬਾਕੀ ਉਸਨੇ ਇਹ ਵੀ ਕਿਹਾ ਕਿ ਮੇਰੇ ਨਾਲ ਪਰਿਵਾਰ ਕਿਉਂ ਨਹੀਂ ਆਇਆ, ਮੈਂ ਤੁਹਾਨੂੰ ਸਭ ਨੂੰ ਜਲਦ ਹੀ ਸੱਚ ਦੱਸਾਂਗੀ। ਤੇ ਉਸਨੇ ਇਹ ਵੀ ਕਿਹਾ ਕਿ ਫਾਲਤੂ ਦੇ ਕਮੈਂਟ ਤੇ ਨੈਗੇਟਿਵ ਗੱਲਾਂ ਕਰਨੀਆਂ ਬੰਦ ਕਰੋ, ਜਿਸ ਤੇ ਬੀਤਦੀ ਹੁੰਦੀ ਹੈ ਉਹੀ ਜਾਣ ਸਕਦਾ ਹੁੰਦਾ ਹੈ ਕਿ ਦਰਦ ਕੀ ਹੁੰਦਾ ਹੈ। ਤੇ ਉਸਨੇ ਕਿਹਾ ਕਿ ਜੋ ਮੇਰੀ ਸਪੋਰਟ ਕਰਦੇ ਹਨ ਉਹਨਾਂ ਦਾ ਦਿਲੋਂ ਧੰਨਵਾਦ ਤੇ ਜੋ ਹੇਟ ਫੈਲਾ ਰਹੇ ਹਨ ਉਹ ਪਲੀਜ਼ ਜੇਕਰ ਚੰਗਾ ਨਹੀਂ ਬੋਲ ਸਕਦੇ ਤਾਂ ਮਾੜਾ ਵੀ ਨਾ ਬੋਲਣ। ਤੇ Mehak ਇਹ ਸਭ ਗੱਲਾਂ ਕਰਦੀ ਕਰਦੀ ਭਾਵੁਕ ਹੋ ਗਈ ਤੇ ਉਸਦੇ ਭਰਾ ਨੇ ਵੀ ਕਿਹਾ ਕਿ ਉਹ ਜਿਸ ਹਾਲਾਤ ਦੇ ਵਿੱਚੋਂ ਲੰਘ ਰਹੀ ਹੈ ਉਸ ਬਾਰੇ ਤੁਸੀਂ ਦੇਖ ਤਾਂ ਕੀ ਸੁਣ ਵੀ ਨਹੀਂ ਸਕਦੇ ਤੇ ਇੰਨੀ ਗੰਭੀਰ ਸਮੱਸਿਆ ਹੁੰਦੀ ਹੈ ਡਿਪਰੈਸ਼ਨ। ਤੇ ਬਾਕੀ ਸਾਡੇ ਵੱਲੋਂ ਵੀ ਅਰਦਾਸ ਹੈ ਕਿ Mehak ਜਲਦੀ ਠੀਕ ਹੋਵੇ ਤੇ ਆਪਣੀ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰੇ। ਤੇ ਤੁਸੀਂ ਵੀ ਜੇਕਰ Mehak ਦੀ ਸਪੋਰਟ ਵਿੱਚ ਹੋ ਤਾਂ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।